ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਚੰਬਲ ਜੱਟਾਂ, ਪਿੰਡ ਜਿਹੜਾ ਦੋਸਤੋ ਲੱਗਦਾ ਹੈ ਤੇ ਨਾਲ ਨੁਸ਼ਹਿਰਾ ਪੰਨੂਆਂ ਜਿਹੜਾ ਦੋਸਤੋ ਸ਼ਹਿਰ ਆ। ਖਾਸ ਵਿਜ਼ਿਟ ਤੁਸੀਂ ਆ ਨੁਸ਼ਹਿਰਾ ਪੰਨੂਆਂ ਜਿਹੜੀ ਵਿਜ਼ਿਟ ਕਰਕੇ, ਪਹੁੰਚ ਕਰਕੇ ਜਿਹੜਾ ਦੋਸਤੋ ਨੰਬਰਾਂ ਤੇ ਦਿੱਤੇ ਹੋਇਆਂ ਤੇ ਸੰਪਰਕ ਕਰਕੇ ਘਰ ਵਿਜ਼ਿਟ ਕਰ ਸਕਦੇ ਹੋ। ਅਮਰ ਆ, ਨੰਬਰ ਜਿਹੜੇ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਪਏ ਆ। ਤੇ ਇੱਕ ਘਰੇਲੂ ਜਿਹੜੀ ਦੋਸਤੋ ਮੱਝ ਵਿਕਾਊ ਆ, ਘਰ ਦੀ ਜੰਪਲ ਆ, ਜੰਮੀ ਪਲੀ ਘਰ ਦੀ ਜਿਹੜੀ ਦੋਸਤੋ ਇਹ ਮੱਝ ਆ। ਪੂਰਾ ਰਿਕਾਰਡ ਆਪਾਂ ਅੰਕਲ ਹੋਣਾ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝਾ ਕਰਾਂਗੇ। ਪੂਰੀ ਇਨਫੋਰਮੇਸ਼ਨ ਜਿਹੜੀ ਦੋਸਤੋ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਸੋ ਜਿਸ ਵੀ ਕਿਸਾਨ ਵੀਰ ਨੂੰ, ਫਾਰਮਰ ਵੀਰ ਨੂੰ ਮੱਝ ਪਸੰਦ ਆਵੇ, ਆਪਣੀ ਘਰੇ ਜਿਹੜੀ ਵਿਜ਼ਿਟ ਕਰਕੇ ਤੁਸੀਂ ਅੱਖੀਂ ਦੇਖ ਸਕਦੇ ਹੋ, ਨਰਕ ਪਰਖਾ ਤਿੱਪ ਕੇ ਜਿਹੜੀ ਤਸੱਲੀ ਕਰ ਸਕਦੇ ਹੋ। ਅੱਜ ਦੋਸਤੋ 24 ਮਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਜਿਹੜਾ ਜ਼ਰੂਰ ਨੋਟ ਕਰ ਲਓ, 11:15 ਕੁ ਮਿੰਟ ਦਾ ਜਿਹੜਾ ਸਮਾਂ ਹੈਗਾ ਮਾਰਨਿੰਗ ਦਾ। ਪੂਰੀ ਡਿਟੇਲ ਆਪਾਂ ਅੰਕਲ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਪੁੱਛਾਂਗੇ ਪਿਛਲੇ ਸੂਬਿਆਂ ਦਾ ਮਿਲਕ ਰਿਕਾਰਡ ਕੀ ਸੀਗਾ। ਬਾਕੀ ਹੈਵੀ ਬਾਡੀ weight, ਪੂਰੀ ਜਿਹੜੀ ਸਰੀਰਕ ਬਣਤਰ ਦੀ ਗੱਲ ਕਰੀਏ ਤਾਂ ਫੁੱਲ ਬਾਡੀ weight ਜਿਹੜਾ ਦੋਸਤੋ ਇਸ ਮੱਝ ਦਾ ਹੈਗਾ। ਸਿਰੋਂ ਭੋਡੀ ਆ, ਠੀਕ ਆ ਜੀ, ਸਿਰੋਂ ਭੋਡੀ ਆ, ਜਿਵੇਂ ਆਪਾਂ ਘੋਨੀਆਂ ਮੱਝਾਂ ਦੇਖਦੇ ਆ। ਸੋ ਦੋਸਤੋ ਘਰੇਲੂ ਪਸ਼ੂਆਂ ਦੇ ਵਿੱਚੋਂ ਜਿਹੜੀ ਇੱਕ ਅੱਜ ਮੱਝ ਸਰ ਹੁਣੀ ਸੇਲ ਕਰਦੇ ਪਏ ਆ। ਪੂਰੀ ਡਿਟੇਲ ਜਿਹੜੀ ਆਪਾਂ ਇਸ ਮੱਝ ਦੀ ਲੈ ਲੈਂਦੇ ਆ, ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਜਿਹੜੀ ਸਾਂਝੀ ਕਰਦੇ ਆ। ਫੁੱਲ ਹੈਵੀ ਬਾਡੀ weight ਦੀ ਆ, ਭਾਰੀ ਸਰੀਰਕ ਬਣਤਰ ਆ, ਤੁਸੀਂ ਇਹ ਵੀਡੀਓ ਦੇ ਵਿੱਚ ਦੇਖ ਰਹੇ ਹੋ। ਤੇ ਮਿਲਕ ਵੱਲੋਂ ਜੇਕਰ ਆਪਾਂ ਦੋਸਤੋ ਗੱਲ ਕਰੀਏ ਤੇ ਚੰਗੇ ਖੁੱਲ੍ਹੇ ਦੁੱਧ ਵਾਲੀ ਆ। ਦੁੱਧ ਦਾ ਰਿਕਾਰਡ ਵੀ ਪੁੱਛਾਂਗੇ, ਰੇਟ ਭਾਅ ਪੜਤਾ ਕੀ ਰਹੇਗਾ ਇਸ ਮੱਝ ਦਾ। ਪੂਰੀ ਵੀਡੀਓ ਦੇ ਵਿੱਚ ਤੁਹਾਨੂੰ ਡਿਟੇਲ ਜਿਹੜੀ ਆ ਮਿਲ ਜੂਗੀ। ਸੋ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਜ਼ਰੂਰ ਬਣੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਜਿਹੜੀ ਦੋਸਤੋ ਤੁਹਾਨੂੰ ਸਮਝ ਵਿੱਚ ਆ ਸਕੇ, ਠੀਕ ਆ। ਤੇ ਆਓ ਕਰਦੇ ਆ ਗੱਲਬਾਤ ਅੰਕਲ ਹੋਣਾ ਨਾਲ, ਪੁੱਛਦੇ ਆ ਵੀ ਕੀ ਇਨਫੋਰਮੇਸ਼ਨ ਹੈ ਇਸ ਮੱਝ ਦੀ। ਹਾਂਜੀ, ਆ ਜਾਓ ਅੰਕਲ ਸਾਹਮਣੇ। ਸਭ ਤੋਂ ਪਹਿਲਾਂ ਅੰਕਲ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ?
ਠੀਕ ਠਾਕ ਜੀ।
ਅੱਛਾ, ਇੱਕ ਤਾਂ ਆਪਣਾ ਨਾਮ ਦੱਸ ਦਈਏ ਜੀ।
ਨਾਮ ਮੇਰਾ ਸੁਖਵਿੰਦਰ ਸਿੰਘ ਖਿੰਦਾ ਜੀ।
ਅੱਛਾ, ਸੁਖਵਿੰਦਰ ਸਿੰਘ ਖਿੰਦਾ।
ਹਾਂਜੀ।
ਅੱਛਾ, ਵੀਰ ਆਪਣੇ ਜਿਹੜੇ ਤੁਹਾਡੇ ਲੜਕਾ ਉਹ ਅਮਰਵੀਰ ਹੈ ਨਾ ਜੀ?
ਅਮਰਦੀਪ ਸਿੰਘ ਜੀ।
ਅਮਰਦੀਪ, ਉਹਨਾਂ ਦੇ ਨੰਬਰ ਹੀ ਆਪਾਂ ਚੱਲਦੇ ਕਰਨੇ ਆ ਜੀ।
ਹਾਂਜੀ ਹਾਂਜੀ।
ਠੀਕ, ਆਪ ਬਾਹਰ ਗਏ ਹੋਣੇ ਕੰਮ ਧੰਦੇ ਲਈ?
ਹਾਂਜੀ ਹਾਂਜੀ, ਸ਼ਹਿਰ ਨੂੰ ਗਿਆ ਜੀ।
ਸ਼ਹਿਰ ਨੂੰ ਗਏ ਆ। ਅੱਛਾ ਅੰਕਲ, ਰੋਡ ਤੋਂ ਹਟਵਾਂ ਪੂਰੀ ਡਿਟੇਲ ਦੱਸ ਦਿਓ ਵੀ ਆਪਣਾ ਪਿੰਡ ਕਿਹੜੀ ਮਸ਼ਹੂਰ ਜਗ੍ਹਾ ਵੱਜਦੀ ਹੈ ਵੀ ਜਿੱਥੋਂ।
ਪਿੰਡ ਨੁਸ਼ਹਿਰਾ ਪੰਨੂਆਂ ਤੇ ਪੰਪ ਦੇ ਉੱਤੋਂ ਸਿੱਧਾ ਗਾੜੀ ਰੋਡ ਵੱਡੇ ਦੇ ਚੋਂ ਚੜੇ, ਉਦੋਂ ਸਾਨੂੰ ਫੋਨ ਕਰ ਦੇਣ, ਅਸੀਂ ਗਾੜੀਆਂ ਉਹਨਾਂ ਨੂੰ ਦੱਸ ਦਾਂਗੇ।
ਨਾਲ ਹੀ ਕਿਲੋਮੀਟਰ ਹੀ ਸਾਰਾ ਨੁਸ਼ਹਿਰਾ ਪੰਨੂਆਂ ਤੋਂ ਹਨਾ, ਬਾਹਰ ਬਾਈਕਾਂ ਦੇ ਉੱਪਰ ਬੈਠੇ ਆਪਾਂ, ਹਵੇਲੀਆਂ ਪੈਲੀਆਂ ਦੇ ਵਿੱਚ ਆ ਤੇ ਕਿਲੋਮੀਟਰ ਦੀ ਦੂਰੀ ਆ ਦੋਸਤੋ।
ਹਾਂ, ਕਿਲੋਮੀਟਰ ਵਾ। ਹਾਂਜੀ ਹਾਂਜੀ। ਹਾਂ, ਹਾਂਜੀ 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 ਹਾਂਜੀ। ਹਾਂ, ਪੰਪ ਤੋਂ ਇੰਨੀ ਕੁ ਹੈ ਜੀ।
ਤੇ ਅੱਛਾ, ਇਹ ਅੱਜ ਅੰਕਲ ਆਪਾਂ ਜਿਹੜੀ ਮੱਝ ਸੇਲ ਕਰਦੇ ਆ, ਕੀ ਡਿਟੇਲ ਹੈ ਇਹਦੀ, ਸੂਆ ਕਿੰਨਵਾਂ ਸੂਣ ਜਾ ਰਹੀ ਹੈ?
ਹਾਂਜੀ। ਸੂਆ ਤੀਜਾ ਸੂਣੀ ਆ ਜੀ ਐਤਕੀ।
ਤੀਜਾ ਸੂਆ ਸੂਣੀ ਆ।
ਹਾਂਜੀ।
ਤੇ ਹੈ ਘਰ ਦੀ ਆਪਣੇ ਮੱਝ ਇਹ?
ਘਰ ਦੀ ਮੈਂ ਆ ਜੀ।
ਤੇ ਪਹਿਲਿਆਂ ਸੂਬਿਆਂ ਦਾ ਕੋਈ ਰਿਕਾਰਡ ਕੋਡ ਕੀ ਹੈ ਜੀ?
ਰਿਕਾਰਡ ਪਹਿਲੇ ਸੂਏ ਨੇ ਕੋਈ 15 ਤੋਂ ਵੱਧ ਹੀ ਦੁੱਧ ਕੱਢਿਆ ਸੀਗਾ ਤੇ 17 ਤਾਂ ਹੀ ਦੂਜੇ ਸੂਏ ਪਹੁੰਚੀ ਹੈ ਜੀ।
ਅੱਛਾ ਜੀ, ਪਹਿਲੇ ਸੂਬੇ 15 ਇਹਨੇ ਦਿੱਤਾ ਸੀਗਾ, 15 ਤੋਂ ਵੱਧ ਹੀ ਸੀ।
ਹਾਂਜੀ ਹਾਂਜੀ। ਹਾਂਜੀ ਹਾਂਜੀ, 15 ਤੋਂ ਵੱਧ ਹੀ ਦਿੱਤਾ ਸੀ। ਹਾਂਜੀ।
ਦੂਜੇ ਸੂਬੇ 17 ਨੂੰ,
17 ਦੁੱਧ ਤੋਂ 17 ਤੋਂ ਟੱਪੀ, 17 ਆਖੋ ਤੁਸੀਂ ਜੀ, ਮੰਨੋ ਜੀ।
17 ਜੀ। ਚੰਗੇ ਵਧੀਆ ਮਿਲਕ ਵਾਲੀ ਆ ਵੀ, ਬੜਾ ਖੁੱਲਾ ਮਿਲਕ ਆਪਾਂ ਮੰਨ ਸਕਦੇ ਹਾਂ ਵੀ 17 15 ਵਾਲੀ ਤਾਂ ਬਹੁਤ ਵੱਡੀ ਮੱਝ ਆ।
ਵਧੀਆ, ਬਹੁਤ ਵਧੀਆ ਜੀ। ਹਾਂ, ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਇਸ ਵਾਰ ਕੋਈ ਦਿਨ ਇਹਦੇ ਪਤਾ ਵੀ ਤੀਜੇ ਸੂਬੇ ਦੇ ਵਿੱਚ?
ਦੇਣੇ ਨੇ ਕੋਈ 5, 4, 6 ਦਿਨ ਲੈ ਜੂਗੀ ਜੀ, ਇੰਨੇ ਤੋਂ ਵੱਧ ਨਹੀਂ।
ਅੱਜ ਤੋਂ ਜੇਕਰ ਆਪਾਂ 24 ਤੋਂ ਦੇਖੀਏ ਤਾਂ 30 ਮਈ ਤੱਕ ਸੂਣਾ ਚਾਹੀਦਾ ਇਹਨੂੰ।
ਹਾਂਜੀ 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 ਹਾਂਜੀ, 6 ਲੈ ਚੰਗਾ ਹੋਰ ਬਣਾਉਂਗੀ ਜੀ, ਇਹ ਤੇ ਹਾਲੇ ਥੋੜਾ ਹੀ ਬਣਾਇਆ ਨੇ, ਪਰਸੋਂ ਦਾ ਹੀ ਲਾਉਣ ਲੱਗੀ ਹੈ, ਲਾਗੇ ਲਾਉਂਦੀ ਹੁੰਦੀ ਆਣ ਕੇ।
6 ਦਿਨ ਲੈ ਜੂਗੀ। ਤੇ ਬਣਦੀ ਬੁਣਦੀ ਪੂਰਾ ਜੀ ਚੱਡਾ ਹਵਾਨਾ, ਕੋਈ ਹਫਤਾ ਖੰਡ ਨੇੜੇ ਲਾਉਂਦੀ ਆ ਤੇ ਇੰਨੇ ਸਮੇਂ 'ਚ ਬਣ ਕੇ ਤਿਆਰ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ, ਹੋ ਜੂਗੀ ਜੀ, ਹੋ ਜੂਗੀ ਇੰਨੇ ਕੁ।
ਠੀਕ ਆ।
ਹਾਂਜੀ।
ਤੇ ਭੋਡੀ ਮੈਂ ਆ ਦੋਸਤੋ, ਮੈਂ ਇੱਕ ਵਾਰੀ ਤੁਹਾਨੂੰ ਆ ਫੇਸ ਕੁਆਲਿਟੀ ਦਿਖਾਉਣਾ ਵੀ ਸਿੰਗੋਂ ਜਿਹੜੀ ਦੋਸਤੋ ਸਿਰੋਂ ਆਪਾਂ ਗੱਲ ਕਰ ਲਈਏ ਭੋਡੀ ਮੈਂ ਆ, ਠੀਕ ਆ। ਤੇ ਆਹ ਫੇਸ ਕੁਆਲਿਟੀ ਆ ਤੇ ਚੰਗੀ ਮਾਲਕਣ ਆ ਦੋਸਤੋ, ਚੰਗੇ ਮਿਲਕ ਦੀ ਮਾਲਕਣ ਆ। ਦੁੱਧ ਸਰਦਾਰ ਸਾਹਿਬ ਉਹਨਾਂ ਦੱਸਿਆ ਵੀ ਪਹਿਲੇ ਸੂਬੇ ਹੀ 15 ਲੀਟਰ ਦੀ ਜਿਹੜੀ ਚੁਵਾਈ ਇਹਨੇ ਕਰਵਾਈ ਆ, ਦੂਜੇ ਸੂਬੇ ਦੇ ਵਿੱਚ 17 ਕਿਲੋ ਫੇਰ ਚੁਵਾਈ ਕਰਵਾਈ ਆ। ਐਰਕੀ ਤੀਜਾ ਸੂਆ ਜਿਹੜਾ ਦੋਸਤੋ ਸੂਣ ਦਾ ਬਿਲਕੁਲ ਨੇੜ ਆ ਤੇ ਲਾਹੇ ਪਈ ਹੋਈ ਆ, ਤੁਸੀਂ ਆ ਵੀਡੀਓ ਦੇ ਵਿੱਚ ਦੇਖ ਰਹੇ ਹੋ। ਥਣਾ ਥੁਣਾ ਦੀ ਬਹੁਤ ਜ਼ਿਆਦਾ ਸਾਫ਼ ਆ, ਕਰੋ ਚੈੱਕ ਜੀ। ਅੱਛਾ ਜੀ, ਮਿਲਦੀ ਮੁਲਦੀ ਫਿਰ ਲੰਬਾ ਸਮਾਂ ਹੀ ਆ?
ਨਾ ਹਜੇ 7 ਮਹੀਨੇ ਬਣ ਕੇ ਤੇ ਫੇਰ ਤਾਈਂ ਦੁੱਧ ਦਿੱਤਾ ਤੇ ਉਦੋਂ ਤਾਈਂ ਦਿੰਦੀ ਰਹੀ ਹੈ ਦੁੱਧ।
ਅੱਛਾ ਅੱਛਾ,
ਆਪ ਹੀ ਛੱਡੀ ਆ 5-4 ਕਿਲੋ ਦੁੱਧ, ਮੁੜ ਕੇ ਹਰ ਛੱਡਤੀ, ਮੁੜ ਕੇ 4 ਕਿਲੋ ਦੁੱਧ ਦਿੰਦੀ ਰਹੀ ਬਾਅਦ ਚ।
ਠੀਕ ਠੀਕ ਆ, ਠੀਕ ਆ।
ਹਾਂਜੀ,
ਤੇ ਬਾਕੀ ਥਣਾ ਥੁਣਾ ਦੀ ਚੁਵਾਈ ਚੁਈ ਚੰਗੀ ਮੋਟੀ ਹੁੰਦੀ, ਪੋਲੀ ਹੁੰਦੀ ਹੈ ਜੀ?
ਬਹੁਤ ਵਧੀਆ ਜੀ, ਐ ਪੋਲੀ ਸਫਾ ਸਾਫ ਦੁੱਧ ਐ, ਮੋਟੀ ਧਾਰ ਆ।
ਲਓ ਵੀ ਭਰਾਵੋ ਕਰੋ ਚੈੱਕ ਥਾਂ ਥਣ ਥੁਣ ਜੇ, ਅਗਲੇ ਪਿਛਲੇ ਥਣ ਬੜੀ ਤਸੱਲੀ ਨਾਲ ਦੇਖ ਲਓ। ਬੇਣ ਬੂਣ ਜਿਹੜੀ ਦੋਸਤੋ ਚੰਗੇ ਮਿਲਕ ਵਾਲੇ ਪਸ਼ੂ ਦੀ ਨਿਸ਼ਾਨੀ ਜ਼ਰੂਰ ਹੁੰਦੀ ਹੈ ਵੀ ਮੋਟੀ ਬੇਣ ਇੱਕ ਬਿਲਕੁਲ ਦਰਸਾਉਂਦੀ ਹੈ ਵੀ ਚੰਗੇ ਮਿਲਕ ਵਾਲੀ ਜਿਹੜੀ ਮੱਝ ਆ, ਚਾਹੇ ਕੋਈ ਵਹਿੜ ਆ ਚਾਹੇ ਕੋਈ ਝੋਟੀ ਆ, ਠੀਕ ਆ ਜੀ। ਤੇ ਫੁੱਲ ਵਧੀਆ ਚੰਗੀ ਹੈਵੀ ਬੋਡੀ weight ਦੀ ਆ। ਵੀ ਸਰੀਰਕ ਬਣਤਰ ਦੀ ਵੀ ਗੱਲ ਕਰ ਲਈਏ ਤਾਂ ਦੋਸਤੋ ਪੂਰਾ ਵਜਨ ਵੱਟੇ ਵਾਲੀ ਪੂਰੀ ਵਜਨਦਾਰ ਜਿਹੜੀ ਇਹ ਮੱਝ ਆ, ਠੀਕ ਆ। ਤੇ ਮਿਲਕ ਰਿਕਾਰਡ ਸਰ ਹੁਣਾਂ ਦੱਸ ਹੀ ਦਿੱਤਾ ਵੀ ਪਹਿਲੇ ਸੂਬੇ ਵੀ ਚੰਗਾ ਸੀਗਾ, ਦੂਜੇ ਸੂਬੇ ਵੀ, ਇਸ ਵਾਰ ਤੀਜਾ ਸੂਆ ਜਿਹੜਾ ਸੂਣ ਜਾ ਰਹੀ ਹੈ। ਆ ਦੇਖੋ, ਤੇ ਲਾਏ ਜਿਹੜੀ ਆ ਦੋਸਤੋ ਬਿਲਕੁਲ ਨੇੜੇ ਪੈਂਦੀ ਆ ਵੀ 5-7 ਦਿਨਾਂ ਦੇ ਵਿੱਚ ਬਣਾ ਥਣਾ ਜਿਹੜਾ ਬਿਲਕੁਲ ਤਿਆਰ ਕਰਕੇ ਫੇਰ ਸੂੰਦੀ ਆ, ਠੀਕ ਆ। ਤੇ ਨੰਬਰ ਜਿਹੜੇ ਆ ਉਹ ਵੀ ਤੁਸੀਂ ਨੋਟ ਕਰ ਲਓ। ਇਸ ਤੋਂ ਬਾਅਦ ਮੈਂ ਤੁਹਾਨੂੰ ਜਿਹੜਾ ਦੋਸਤੋ ਖੋਲ ਕੇ ਜਿਹੜੀ ਮੱਝ ਜ਼ਰੂਰ ਦਿਖਾ ਦੂੰਗਾ। ਨੰਬਰ ਤੁਸੀਂ ਜਿਹੜਾ ਜ਼ਰੂਰ ਕਨਫਰਮ ਕਰ ਲਓ। ਵੀਰ ਅਮਰਦੀਪ ਸਿੰਘ ਹੈਗੇ, ਉਹਨਾਂ ਦੇ ਨੰਬਰ ਜਿਹੜੇ ਆ 90416 63408 'ਤੇ ਤੁਸੀਂ ਜਿਹੜਾ ਸੰਪਰਕ ਕਰ ਸਕਦੇ ਹੋ। ਇਹ ਉਹਨਾਂ ਦੇ ਨੰਬਰ ਨੇ।
ਇੱਕ ਨੰਬਰ 84374 84374 52316।
ਹਾਂਜੀ, ਇੱਕ ਨੰਬਰ ਬੋਲ। 84374 52316।
ਹਾਂਜੀ, 52316। ਹਾਂਜੀ, ਦੋਵੇਂ ਨੰਬਰ ਚੱਲਦੇ ਆ ਜੀ, ਚੱਲਦੇ ਆ।
ਇਹ ਦੋਨੋਂ ਨੰਬਰ ਆਪਾਂ ਚੱਲਦੇ ਕਰ ਦਾਂਗੇ ਜੀ, ਦੋਨੋਂ ਨੰਬਰ ਚੱਲਦੇ ਕਰ ਦਾਂਗੇ। ਤੇ ਘਰੇਲੂ ਮੱਝ ਆ ਦੋਸਤੋ, ਘਰੇਲੂ ਵੀਰਾਂ ਦੇ ਲਈ ਆ ਜਿਨ੍ਹਾਂ ਨੇ ਕਿ ਘਰੇਲੂ ਰੱਖਣੀ ਆ ਤੇ ਦੁੱਧ ਚੰਗਾ ਹੈਗਾ। ਜਿਹੜੇ ਵੀਰ 15 16 17 ਲੀਟਰ ਵਾਲੀ ਮੱਝ ਲੱਭ ਰਹੇ ਹੋ, ਉਹਨਾਂ ਲਈ ਜਿਹੜੀ ਦੋਸਤੋ ਖਾਸ ਤੌਰ ਤੇ ਇਹ ਤੋਹਫਾ ਚੀਜ਼ ਆ ਵਧੀਆ। ਬਾਕੀ ਖੋਲ ਕੇ ਤੋਰ ਕੇ ਆਪਾਂ ਤੁਹਾਨੂੰ ਦਿਖਾ ਦਿੰਦੇ ਇੱਕ ਵਾਰੀ ਤਸੱਲੀ ਦੇ ਨਾਲ। ਭਾਜੀ ਖੋਲ ਕੇ ਦਿਖਾ ਦਈਏ ਜੀ।
ਲਓ।
ਹਾਂਜੀ, ਠੀਕ ਹੈ ਜੀ।
ਕੋਈ ਆ ਲਓ ਜੀ। ਕੱਦ ਕਾਠੀ ਵੀ ਜਿਹੜਾ ਦੋਸਤੋ ਬਹੁਤ ਵਧੀਆ ਤੇ ਪਿੱਠ ਪੁੱਠਾ ਜਿਹੜਾ ਤੁਸੀਂ ਇਹ ਨਜ਼ਰ ਮਾਰ ਸਕਦੇ ਹੋ, ਭਾਰਾ ਪੇਟ, ਹੈਵੀ ਬਾਡੀ weight ਤੇ ਥਣ ਦੇ ਵਿੱਚ ਬਹੁਤ ਜ਼ਿਆਦਾ ਸਫਾਈ। ਇਹ ਲਾਇਓ ਜੀ, ਮੋੜ ਲਿਆਓ ਇੱਕ ਵਾਰੀ। ਹਾਂਜੀ ਠੀਕ ਆ, ਇੱਕ ਵਾਰੀ ਨਾ ਘੁਮਾ ਕੇ ਤੇ ਇੱਕ ਵਾਰੀ ਫਿਰ ਆਉਣ ਲੈ ਜੀ। ਬਾਕੀ ਚਾਲ ਢਾਲ ਜਿਹੜੀ ਦੋਸਤੋ ਬਹੁਤ ਵਧੀਆ ਚੰਗੀ ਆ। ਅਡਰ ਕੁਆਲਿਟੀ ਤੁਸੀਂ ਨਾਰਮਲੀ ਜਿਹੜਾ ਗੈਸ ਕਰ ਸਕਦੇ ਹੋ, ਜੱਜਮੈਂਟ ਕਰ ਸਕਦੇ ਹੋ। ਹਵਾਨਾ ਅੱਗੇ ਨੂੰ ਪਿੱਛੇ ਨੂੰ ਜਿਹੜਾ ਦੋਸਤੋ ਬਰਾਬਰ ਦਾ ਬਣਾ ਕੇ ਤਿਆਰ ਕਰੂਗੀ ਬਿਲਕੁਲ ਮੌਕੇ ਤੇ। ਠੀਕ ਆ, ਹਜੇ ਦਿਨ ਪਏ ਆ 6 ਤੋਂ 7 ਕੁ ਦਿਨ, ਇੱਕ ਹਫ਼ਤਾ ਬਾਕੀ ਹੈ ਸੂਣ ਦੇ ਵਿੱਚ। ਠੀਕ ਹੈ ਜੀ, ਮੋੜ ਲਿਓ।
ਬੰਦ ਗਿਆ ਜੀ।
ਹਾਂਜੀ ਹਾਂਜੀ, ਬਣ ਜੀ। ਅੱਛਾ, ਤੇ ਭਾਜੀ ਡਿਮਾਂਡ ਇਹਦੀ ਫਿਰ ਕਿੰਨੀ ਕਾ, ਮੁੱਲ ਲੈਣ ਦੇਣ ਕੀ ਰੱਖਿਆ ਹੈਗਾ ਜੀ?
ਇਹ 1,20,000 ਰੇਟ।
1,20,000।
ਹਾਂਜੀ, ਮਾਨ ਸਤਿਕਾਰ ਕਰਾਂਗੇ ਇਹਦਾ ਜੀ ਥੋੜਾ ਬਹੁਤਾ।
ਆ ਬਿਲਕੁਲ ਜੀ, ਪੂਰਾ ਜੀ, ਜਿੰਨੀ ਵੀ ਗੁੰਜਾਇਸ਼ ਹੋਈ ਵਿੱਚੋਂ ਜ਼ਰੂਰ ਖੁਸ਼ ਹੋ ਗਏ ਹੈ ਜੀ।
ਹਾਂਜੀ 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 ਹਾਂਜੀ, ਕਰਾਂਗੇ ਜੀ, ਕਰਾਂਗੇ।
ਹਾਂ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਤੇ ਬਾਕੀ ਚਵਾਈ ਨੂੰ ਵੀ ਠੰਡੀ ਧੀਰੀ ਇਸੇ ਤਰ੍ਹਾਂ ਮਿੱਠੀ ਰਹਿੰਦੀ ਹੈ ਜੀ।
ਟਾਈਮ ਫੜ ਗਿਆ ਜੀ, ਕਦੇ ਲੱਤ ਨਹੀਂ ਲਾਉਂਦੀ ਕਿ ਉਹਦੇ ਨਾਲ ਵੇਖ ਹੀ ਲੈਣੀ ਚੋਕ, ਜੇ ਸੂਹ ਵੀ ਪਈ ਤਾਂ ਵੀ ਕੋਈ ਗੱਲ ਨਹੀਂ, ਦੁੱਧ ਪੂਰਾ ਵਾ ਇਹਦੇ ਥੱਲੇ।
ਬਿਲਕੁਲ ਬਿਲਕੁਲ।
ਹਾਂਜੀ।
ਲਓ ਜੀ, ਬਾਕੀ ਭਾਜੀ ਹੁਣੀ ਕਹਿੰਦੇ ਆ ਵੀ ਘੱਟੋ ਘੱਟ ਵੀ ਦੁੱਧ ਪੂਰਾ, ਜੇ ਕਿਸੇ ਵੀਰ ਨੇ ਸੂਣ ਤੋਂ ਬਾਅਦ ਵੀ ਸਹੀ ਬਿਆਨਾ ਕਰਕੇ ਖਰੀਦਣੀ ਆ, ਆਪਣੀ ਤਸੱਲੀ ਕਰਕੇ ਤੁਸੀਂ ਬਾਅਦ ਵੀ ਲੈ ਕੇ ਜਾ ਸਕਦੇ ਹੋ। ਫਿਲਹਾਲ ਜਿਹੜੀ ਦੋਸਤੋ ਤਿਆਰੀ ਦੇ ਵਿੱਚ ਜੁਟੀ ਹੋਈ ਆ, ਇੱਕ ਹਫ਼ਤਾ ਬਾਕੀ ਹੈ ਸੂਣ ਦੇ ਵਿੱਚ ਤੇ 1,20,000 ਡਿਮਾਂਡ ਆ। ਠੀਕ ਹੈ ਜੀ, ਬਾਕੀ ਮੌਕੇ ਤੇ ਮਾਨਤਾਨ ਜਿਹੜਾ ਜ਼ਰੂਰ ਕੀਤਾ ਜਾਊਗਾ। ਜਿਹੜਾ ਵੀਰ ਖਰੀਦਦਾਰ ਹੋਊਗਾ ਖਾਸ ਤੌਰ ਤੇ ਘਰ ਪਹੁੰਚੋਗੇ, ਮਾਨਤਾਨ ਜਿਹੜਾ ਰੇਟ ਦੇ ਵਿੱਚੋਂ ਜ਼ਰੂਰ ਕੀਤਾ ਜਾਊਗਾ। ਸੋ ਦੋਸਤੋ ਇਹ ਇੱਕ ਮੱਝ ਸੀਗੀ ਵਿਕਾਊ, ਘਰੇਲੂ ਮੱਝ ਸੀਗੀ। ਠੀਕ ਆ, ਘਰੇਲੂ ਵੀਰਾਂ ਦੇ ਲਈ ਵੀ ਆ। ਬਾਕੀ welcome ਆ ਹਰ ਇੱਕ ਵੀਰ ਦਾ ਜਿਹਨੇ ਵੀ ਇਹ ਦੋਸਤੋ ਪਰਚੇਜ਼ ਕਰਨੀ ਆ, ਖਰੀਦਣੀ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।